ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਐਂਡਲਾ ਦਿਨ ਜੀ ਸਾਡੇ ਫੋਰਮੈਨਾਂ ਦਾ, 15 ਦਿਨ ਪੂਰੇ ਲਾ ਤੇ, 15 ਦਿਨ ਇਹਨਾਂ ਰੋਟੀ ਖਵਾਈ ਜੇ। 10-10 ਰੋਟੀਆਂ ਇੱਕ ਬੰਦਾ ਖਾਂਦਾ ਤੇ ਲਾ ਲਓ ਹਿਸਾਬ। ਇਹਨਾਂ ਨੂੰ ਹੁਣ ਹੱਥ ਜੋੜ ਕੇ ਕਿਹਾ, "ਭਰਾ ਜਾਓ, ਜਿਹੜੀ ਰਿਪੇਅਰ ਰਹਿ ਗਈ ਸੀ ਆਪੇ ਕਰ ਲਾਂਗੇ।" ਇਹ ਜਾਂਦੇ ਨਹੀਂ ਹੁਣ ਤੇ ਆਂਹਦੇ, "ਨਹੀਂ, ਸੂਤਰ ਆ ਸਾਡਾ।" ਅੱਜ ਮੋਰਨੀਆਂ ਦਾ ਕੰਮ ਰਹਿ ਗਿਆ ਸੀ ਜਿਹੜਾ, ਉਹ ਕਰਤਾ ਏ। ਆਹ ਵੇਖੋ, ਅੱਗੇ ਆ ਗੁੱਲਾ ਸੀ ਜਿਹੜਾ ਥੱਲੇ, ਹੁਣ ਕਰਤਾ ਉੱਤੇ, ਉਹ ਟੁੱਟ ਜਾਂਦਾ ਸੀ ਅੱਗੇ। ਤੇ ਟਾਈ ਰਾਡ ਅੱਗੇ ਉੱਪਰ ਸੀ, ਹੁਣ ਉਹ ਕਰਤੇ ਥੱਲੇ। ਇਹ ਕੰਮ ਕਰਤਾ ਏਜੰਸੀ ਵਾਲਾ ਆਪਾਂ। ਹੁਣ ਤੇ ਜਾਂਦਾ ਨਹੀਂ ਆ। ਕਾਲੂ ਸਿੰਘ ਮੂੰਗਲੀ ਨੂੰ ਪੁੱਛੋ, ਉਹਨਾਂ ਕੜਾਕੇ ਕੱਢੀ ਆਉਂਦਾ। ਤੇ ਬਾਕੀ ਇੱਧਰ ਵੀ ਵਧੀਆ, ਇਹ ਦੂਜੀਆਂ ਮੋਰਨੀਆਂ ਪਾਈਆਂ ਪਲੇਟਾਂ ਵਾਲੀਆਂ। ਹੁਣ ਕਟਰ ਨੂੰ ਰਹਿ ਗਿਆ ਗੇੜਾ ਪਾਉਣ ਵਾਲਾ, ਉਹ ਪਾਉਂਦੇ ਆ ਅੱਜ ਆਪਾਂ। ਚਲੋ ਕਰੀਏ, ਕੱਢੀਏ ਬਾਹਰ ਕਟਰ।
ਠੀਕ, ਕੱਢੋ ਜੀ।
ਪਹਿਲਾਂ ਮਹਿੰਦਰਾ ਦੇ ਸਟਾਰਟ ਕਰ ਲਈਏ, ਕਿੱਦਾਂ ਕਰਨਾ। ਇਹਦੀ ਹੋ ਗਈ ਜੇ ਖਲੋਤੇ ਖਲੋਤੇ ਦੀ ਬੈਟਰੀ ਡਾਊਨ। ਹੁਣ ਕਿੱਦਾਂ ਕਰਨਾ ਸਟਾਰਟ ਇਹਨੂੰ? ਹੁਣ ਆਹ ਕਰਾਂਗੇ, ਸਵਰਾਜ ਵਾਲੀ ਬੈਟਰੀ ਆਪਣੇ ਕੋਲ, ਇਹਦੀਆਂ ਜੋੜ ਕੇ ਵੇਹਨੇ ਤਾਰਾਂ। ਜੇ ਤੇ ਹੋ ਗਿਆ ਸਟਾਰਟ ਠੀਕ ਆ, ਨਹੀਂ ਤੇ ਧੱਕਾ ਤੇ ਲੱਗਣਾ ਨਹੀਂ, ਮਗਰ ਹੱਲਾਂ ਏ। ਤੇ ਫਿਰ ਹੱਲਾਂ ਲਾਹ ਕੇ ਫਿਰ ਗਾਂਹ ਨੂੰ ਚੁੱਕ ਚੱਕ ਕੇ ਪਰਾਂ ਕਰਾਂਗੇ ਹੱਲਾਂ। ਵੇਹਨੇ ਨਟ ਖੋਲ੍ਹ ਕੇ। ਐਚਾ ਬੈਟਰੀ ਕਾ ਰੱਖਣ ਦੇ ਆ ਤੇ ਰੱਖੀ ਨਹੀਂ ਜਾਂਦੀ ਆ। ਆਹ ਜੁਗਾੜ ਛੋਟਾ ਜੇ ਤੇ ਚਾ ਰੱਖੀ ਨਹੀਂ ਜਾਂਦੀ ਬੈਟਰੀ। ਤੇ ਚਲੋ ਵੇਹਨੇ ਹੁਣ ਕਰਕੇ ਟਰਾਈ ਏ।
ਕੀ ਹਾਲ ਏ ਵੀਰਾਂ ਦੇ? ਵੀਰ ਜੀ ਲੱਗੇ ਕਟਰ ਪਾਉਣ, ਹੋ ਗਿਆ ਮਸ਼ੀਨ ਦਾ ਸੈੱਟ। ਬ੍ਰੇਕਾਂ ਬਰੂਕਾਂ ਐਂ ਵਧੀਆ ਲੱਗ ਗਈਆਂ ਪੂਰੀ ਬੜਕਿਆ। ਕਲੱਚ ਪਲੇਟ ਨਹੀਂ ਪੱਟੀ ਆਪਾਂ, ਬਾਕੀ ਕਲੱਚ ਪਲੇਟ ਦਾ ਬਾਹਲਾ ਜ਼ੋਰ ਮਾਰਦੀ ਐ। ਬਾਕੀ ਹੋ ਗਿਆ ਕੰਮ, ਹੁਣ ਕਟਰ ਦਾ ਲੱਗੇ ਪਾਉਣ। ਰੋਕ ਦੋ ਜੀ, ਰੋਕ ਦੋ। ਜਾਣ ਦੇ, ਜਾਣ ਦੇ। ਬਸ ਰੋਕ ਦੇ, ਪੌੜੀ ਲੱਗ ਜਾਣੀ ਇੱਧਰ ਕਟਰ ਨੂੰ। ਓਕੇ ਗਾਇਸ, ਬਾਕੀ ਕਟਰ ਪਾਉਂਦੇ ਦਿਖਾਉਂਦੇ ਆ ਤੁਹਾਨੂੰ। ਠੀਕ ਆ, ਓਕੇ ਬਾਏ। ਕੀ ਹਾਲ ਏ ਵੀਰਾਂ ਦੇ, ਠੀਕ ਠਾਕ ਜੇ? ਵੀਰ ਲੱਗੇ ਸੀ ਅੱਜ ਕਟਰ ਪਾਉਣ। ਆਹ ਵਿਚਾਲੇ ਜਿਹੜੀ ਪੱਤੀ ਉੱਠੀ ਪਈ ਤੇ ਫੱਟੀਆਂ ਲੱਗਦੀਆਂ ਪਈਆਂ ਸੀ। ਕਿਵੇਂ ਬਲਜਿੰਦਰ, ਹੋ ਗਿਆ ਸਹੀ?
ਬਸ ਥੋੜ੍ਹਾ ਜਿਹਾ ਰਹਿ ਗਿਆ ਹੁਣ।
ਠੀਕ ਆ ਭਾਈ, ਲੱਗੇ ਕਟਰ ਪਾਉਣ, ਸਾਰਾ ਕੰਮ ਰੈਡੀ ਹੋਇਆ ਪਿਆ ਵਾ। ਕਿਵੇਂ ਫੋਰਮੈਨ ਆ? ਅੱਜ ਫਤਿਹ ਆ, ਐਂਡਲਾ ਦਿਨ?
ਐਂਡ ਵਾਲਾ ਦਿਨ ਅੱਜ।
ਠੀਕ ਹੈ। ਅੱਜ ਨਿਬੜਿਆ, 10 ਦਿਨ ਹੋ ਗਏ ਲੱਗੇ ਨੂੰ।
15।
15 ਹੋ ਗਏ? ਮੈਂ ਵਿੱਚ ਆਇਆ ਨਹੀਂ ਨਾ।
ਅਸੀਂ ਗਿਣਦੇ ਨਾ।
ਠੀਕ ਆ, ਲੋ ਚੈੱਕ ਕਰੋ, ਸ਼ੀਲਡ ਵੀ ਲੱਗਣ ਲੱਗੀ ਜੇ। ਐ ਸ਼ੀਲਡਾਂ ਸ਼ੀਲਡਾਂ ਲਾ ਦਈਏ, ਸੋਹਣੀ ਲੱਗੂਗੀ।
ਓਕੇ ਵੀਰ, ਧੰਨਵਾਦ।
ਕਰਤਾਰ ਦਾ ਗੇੜਾ ਪਾਉਣ ਲੱਗੇ ਹੁਣ।
ਥੱਲੇ ਸੁੱਟ ਬਾਈ।
ਕੀ ਰਹਿ ਗਿਆ ਤੁਹਾਡਾ? ਹੱਥ ਦੇ ਵੱਟ ਹੋ ਗਏ।
ਬਸ ਹੋ ਤੇ ਗਈ ਏ।
ਚੱਲ ਬਾਈ ਬੈਠਾ ਕਰਦੇ ਯਾਰ, ਇੱਕ ਵਾਰੀ ਦੂਜੀ ਵਾਰ ਲਾ ਲੈਂਦੇ।
ਹਾਂਜੀ ਵੀਰ ਜੀ, ਬਾਬੇ ਦੀ ਕਿਰਪਾ ਨਾਲ ਬੜਾ ਵਧੀਆ ਗੇੜਾ ਗੂੜਾ ਪੈ ਗਿਆ। ਹੁਣ ਕਟਰ ਦੇ ਨਾਲ ਹੀ ਖਿਲਾਰ ਦਿੰਨੇ ਆ। ਚੌਵਾਂ ਕੁ ਦਿਨਾਂ ਤੱਕ ਆਪਾਂ ਝੋਨਾ ਵੱਢਣਾ ਤੇ ਫਿਰ ਇਹੋ ਮਸ਼ੀਨ ਚਲਾਵਾਂਗੇ ਪਹਿਲਾਂ। ਤੇ ਇਹਦਾ ਹੁਣ ਕਟਰ ਕੁਟਰ ਪਿਆ ਏ ਤੇ ਬਾਬੇ ਦੀ ਕਿਰਪਾ ਨਾਲ ਹੁਣ ਵਧੀਆ ਵਧੀਆ ਸੀਜ਼ਨ ਲਾਈਏ।